ਇੱਕ ਬਗੁਰੂ ਦੀ ਮੌਤ ਹੋ ਗਈ ਹੈ ਤੇ ਲੇਡੀ ਜੱਟ ਜਿਹਨੂੰ ਅਮਰਸਰ ਰੈ퍼 ਕੀਤਾ ਜਾ ਰਿਹਾ ਕੀ ਹੈ ਸਾਰਾ ਮਾਮਲਾ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਵਿੱਚ ਇੱਕ ਦੀ ਡੈਥ ਹੋ ਗਈ ਹੈ ਉਹਦੇ ਮਿਸੇ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਰਜ ਹੋ ਗਈ ਹੈ ਬਾਕੀ ਤਫ਼ਤੀਸ਼ ਜਿਹੜੀ ਚੱਲ ਰਹੀ ਹੈ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਫਾਈ ਚਾਊਗੀ ਸਰ ਫਸਟ ਇਨਵੈਸਟੀਗੇਸ਼ਨ ਚ ਕੀ ਲੱਗਦਾ ਕਿ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸਿੰਘ ਹੇਲਸ ਪੈਂਚੀ ਤੇ ਕਾਰ ਸੋਨ ਸਿੰਘ ਬਧਾਲਾ ਜੀ ਉਹਨਾਂ ਦੀ ਰਤੀ ਘੋੜੀਆਂ ਇਹਨਾਂ ਵਜੀਆਂ ਤੇ ਸਾਡਾ ਬੰਦੇ ਦੀ ਕੀ ਸਾਥੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਹੈ ਪਵਾਕ ਉਹਨਾਂ ਦੇ ਇੱਕ ਬੇਟਾ ਉਹ ਵੈਰ ਪਰਮਸਰਿੰਗ ਤਾਜਕਾਰ ਇੱਥੇ ਆਇਆ ਬਈ ਇੱਕ ਬੇਟੀ ਉਹ ਵੀ ਆਈ ਹੈ ਇਹ ਹੋਇਆ ਕੀ ਕੰਮ ਇਹ ਬਸ ਆਦਰ 9 ਵਜੇ ਦੇ ਕਰੀਬ ਕਰ ਸਮਾਏਗਾ ਤੇ ਇਹਦਾ ਸੇਵਾ ਕਰਕੇ ਇਹਨਾਂ ਤੇ ਲੰਗਰ ਲੱਗਦਾ ਭੱਠੇ ਦੇ ਬੜਾ ਉੱਤੇ ਝੋਲਾ ਸਾਧਰੇ ਸੰਬੰਧ ਵਿੱਚ ਉਥੋਂ ਉਹਨਾਂ ਦੇ ਸੇਵਾ ਉੱਤੇ ਕਰਨ ਦੇ ਦੋਵੇਂ ਜੀ ਤੇ ਉਦੋਂ ਸ਼ਾਮੀ 9 ਵਜੇ ਤੱਕ ਰੇ ਆ ਇਹ ਉਹਨੇ ਦੱਸ ਦਿੱਤਾ ਵੀ ਕੋਈ ਇਤ ਉੱਥੇ ਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉੱਥੇ ਮੋਟਰ ਆ ਕੇ ਕਿਸਦੀ ਬੰਬੀ ਲੱਗ ਗਈ ਤੇ ਉੱਥੇ ਉਹ ਬਈ ਲੋਕ ਕਰੋ ਤੇ ਤਾਂ ਅਗਲਾ ਜਦੋਂ ਆਏ ਨੋਇਂ ਦੇ ਕਰੀਬ ਉਦੋਂ ਨਾਲ ਡੱਕੇ ਰ ਉੱਥੇ ਗੋਰੀਆਂ ਮਾਤੀਆਂ ਤੇ ਆਪ ਭੱਜ ਗਿਆ ਕੰਕਸ ਵਿੱਚ ਹੁੰਦਾ ਵੀਰ ਉਹ ਮਾਤਾ ਜੀਾਂ ਦਾ ਉਹ ਤਾਂ ਮੋਕਰੇ ਚ ਗੋਰ ਲੱਗ ਜਗੇ ਨਹੀਂ ਇਹ ਵੀ ਪਿੰਡ ਆਇ ਤੇ ਇਹ ਪਿੰਡੋਂ ਬਾਹਰ ਹੁੰਦਾ ਨਹੀਂ ਮਤਲਬ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹਨਾਂ ਅਸਰ ਲੱਗੇ ਤੇ ਸਾਥੀ ਪਈ ਰਹੀ ਐ ਅਸੀਂ ਬਟਾਲੇ ਹੀ ਜਦੋਂ ਆਈ ਗਏ ਆ ਉਹਦੋਂ ਰੈਫਰ ਕਰਤਾ ਸੀ ਅੰਮਸਰ ਉਹਦੀ ਬੇਟੀ ਫੇ ਲੈ ਆ ਕੇ تعال ਮੈਂ ਮਾਰੀ ਉਹਨਾਂ ਦਾ ਤੇ ਉਦੋਂ ਬਾਅਦ ਕਿਹੜਾ ਪਤਾ ਉਹ ਬਾਅਦ ਕਿੱਥੇ ਖੜਿਆ ਬਸ ਪਤਰਾ ਉਹ ਨਾ ਦੱਸ ਮੈਂ ਜੀ। ਵਕਤ ਨਾਲ ਨਾਲ ਕੇ ਇਹ ਤੱਕ ਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਕੋ ਨਾਲ ਸੀ ਬਿਲਕੁਲ ਮਗਰ ਬੀਤੀ ਸੀ। ਮੁਰਦਾ ਜੀ। ਜੇ ਅੱਤ ਰਾਤੀ ਮੋਕੇ ਤੇ ਫੜੇ ਪੁਲਿਸ ਨੇ ਸਾਡੇ ਹੁੰਦੇ ਆ। ਤੇ ਉਹ ਤੋਂ ਵੱਧ ਜੀ ਕੋਤੇ ਸਰੀਚ ਕੋਵੇ ਵਖਰੀ ਗਾ। ਲੁੱਸਾ ਭਾਈ ਵਾਰੀ ਮੇਰੀ ਹੋਣੀ। ਕੋ ਮੈਨੂੰ ਧਮਕੀ ਮਿਲੀ ਪਹਿਲੂ। ਬਾਹਰ ਦੇ ਵਧੇਸ਼ੀ ਨੰਬਰ ਦੋ ਰਿਜਿਸਟਰ ਨੰਬਰ ਹੈ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਰੀ ਮੈਂ ਬਣਿਆ 15 10 26 ਨੂੰ ਸਪੰਸ ਇਹ ਤੋਂ ਪਹਿਲਾਂ ਜਿਹੜੀ ਟਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਦਾ ਫਲਾ ਹੋਇਆ ਵਾ ਗ੍ਰਾਂਟ ਜੇ ਇਹ ਕੈਸ਼ ਬੁੱਕ ਤੋਂ ਮੈਂ ਵਿਖੇ ਨਹੀਂ ਮਿਲੀ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਆ ਵੀਡੀਓ ਬਟਾਲਾ ਨੂੰ ਬੀਲਪੀਓ ਨੂੰ ਡੀਡੀਪੀਓ ਕਾਫਰ ਨੂੰ ਏਡੀਸੀ ਡੀ ਕਾਫਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਮੇਰੇ ਨਾਲ ਪੱਲਾ ਨੂੰ ਮੋਕਮਾ ਤਰੀ। ਉਹ ਇਨਕੁਆਰੀ ਮੈਂ ਕਰਾਉਣ ਵਾਲੇ ਦਖਾਸਾ ਗੱਡੀਆਂ ਸੀ। ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਹੀ ਰਿਲੀਜ਼ ਦਾ ਨੰਬਰ ਆ। ਮੇਰੇ ਕੋਲ ਨੰਬਰ ਪੀਛੇ ਰਿਕਾਰਡਿੰਗ ਹੋ ਗਈ ਆ। ਉਹ ਤਾਂ ਮੈਂ ਤਾਂ ਮੈਂ ਕਿਹਾ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ। ਕੋਈ ਪਿਛਲਾ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ। ਤੇ ਨਿਰਦੇਸ਼ ਨੂੰ ਨਵੀਂ ਦੀ ਜਪੁਤ ਲੈਣਗੇ। ਇਹ ਮੈਂ ਨਹੀਂ ਚਾਹਦਾ ਸਾਧੀ। ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਕਰਾਤੀ ਆ ਸਾਡੇ ਪੀਛੇ ਨਤੀਜਾ ਬਟਾੜੇ ਨੂੰ। ਉਹ ਮਾਰ ਕੋਈ ਦਾ ਖਾਸ ਤੇ ਸੀਐਸਟਾਫ ਦਾਣਾ ਮੜੀ ਬਟਰਾ ਜਿਹੜਾ ਵਾ ਉਹਨਾਂ ਕੋ ਪਈ ਮੈਂ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਮੈਸੇਜ ਤਾਂ ਕਿ ਮੈਨੂੰ ਮਿਲੀ ਹੀ ਮੇਰੇ ਕੋਲ ਰਿਕਾਰਡਿੰਗ ਹੁਣ ਸੁਣਾ ਦਿਆ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇ ਤਾਉ ਕਿ ਮੈਂ ਰਿਕਾਰਡਿੰਗ ਕੀਤੀ ਆ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਦ ਨੇ ਐਸਪੀ ਅੰਦਰ ਕ ਉਹ ਰਣੀਵੇਂ ਨਾਲ ਗਿਆ ਵਾ ਬਾਚ ਸੀਐਸਟਾ ਪਰ ਪੰਗੇ ਆ ਦਲੇਵੜੀ ਬਟਾਲਾ ਉਹ ਉਹ ਨੂੰ ਨਾਲ ਗਿਆ ਮੇਰੇ ਇਹ ਕਹਨ ਇੱਕ ਉਸ ਅਬੀਨ ਵੈਰੀ ਕਰਾਉਂਡੀਆਂ ਦਾ ਪੈਸੇ ਖਾਦੇ ਆ ਕਰੋੜ ਦਾ ਲੱਗ ਜਾ ਘਪਲਾ ਕੀਤਾ ਹੋ ਨਾ ਨਾ ਕੇਵਲ ਜਿਸ ਜਿਹੜੇ ਗੁੜੀ ਲੱਗੀ ਕੋਈ ਕੀ ਲੱਗਦਾ ਮੇਰਾ ਭਰਾ ਹੈ ਕੀ ਇਹ ਕਾਰਨ ਲੱਗਦਾ ਕੋਈ ਕਹਿ ਨਹੀਂ ਸਕਦਾ ਰਾਤ ਦੇ ਸਮੇਂ 8:00 ਵਜੇ ਨਾਲ ਹੁੰਦੇ ਸੇਵਾ ਕਰਦੇ ਅੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਉਂਦੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਲੱਗਦਾ ਕਿਸ ਗੱਲ ਦੀ ਹਾਂਜੀ ਕੋਈ ਕਹਿ ਨਹੀਂ ਸਕਦਾ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕਲੇ ਰਹਿੰਦੇ ਸੀ ਨਾ ਦੋਨੋਂ ਕਲੇ ਰਹਿੰਦੇ ਹਾਂਜੀ